ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਤੁਹਾਡੇ ਵੱਲੋਂ ਪ੍ਰਮੋਟ
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਮੇਰਾ ਨਾਮ ਕ੍ਰਿਸ਼ ਸਦਿਓੜਾ ਹੈ ਤੇ ਅੱਜ ਅਸੀਂ ਆਰਮ ਰੈਸਲਿੰਗ ਦਾ ਕੰਪੀਟੀਸ਼ਨ ਕਰਾਇਆ ਗਿਆ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਇਸ ਕੰਪੀਟੀਸ਼ਨ ਦੇ ਵਿੱਚ ਦੂਰੋਂ ਦੂਰੋਂ ਪਲੇਅਰ ਆਏ ਨੇ, ਅਬੋਹਰ, ਰਾਜਸਥਾਨ ਤੇ ਹਰਿਆਣੇ, ਜਲੰਧਰ, ਅੰਮ੍ਰਿਤਸਰ ਅਤੇ ਹੋਰ ਕਾਫੀ ਸਟੇਟਾਂ ਦੇ ਵਿੱਚੋਂ ਪਲੇਅਰ ਆਏ ਹੈਗੇ ਨੇ। ਇਸ ਮੌਕੇ ਦੇ ਉੱਤੇ ਸਾਡੇ ਨਾਲ ਕਾਫੀ ਜਿਹੜੇ ਸਪੈਸ਼ਲ ਅਤੇ ਪ੍ਰੋਫੈਸ਼ਨਲ ਪਲੇਅਰ ਜੁੜੇ ਹਨ। ਇਹ ਬਈ ਆਪਣੇ ਅ, ਏਸ਼ੀਆ ਚੈਂਪੀਅਨ ਹਨ ਅਤੇ ਇਹ ਰੈਫਰੀ ਬਣੇ ਹੈਗੇ ਨੇ ਇਸ ਟੂਰਨਾਮੈਂਟ ਦੇ ਵਿੱਚ। ਤੇ ਇਹ ਆਪਾਂ ਟੂਰਨਾਮੈਂਟ ਜਿਹੜਾ ਹੈ ਕਿ ਸਰਕਾਰ ਅਤੇ ਲੋਕਾਂ, ਹੋਰ ਸਟੇਟਾਂ ਦੇ ਲੋਕਾਂ ਨੂੰ ਦਿਖਾਉਣ ਦੇ ਲਈ ਕੀਤਾ ਗਿਆ ਹੈ ਕਿ ਕਿਉਂ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਬਹੁਤ ਜ਼ਿਆਦਾ ਘੱਟ ਹੈਗਾ, ਪਰ ਸਰਕਾਰਾਂ ਵੱਲੋਂ ਤੇ ਨਿਊਜ਼ ਚੈਨਲਾਂ ਵੱਲੋਂ ਪੰਜਾਬ ਨੂੰ ਬਦਨਾਮ ਕਰ ਦਿੱਤਾ ਜਾਂਦਾ ਹੈ। ਮੈਂ ਸਰਕਾਰ ਨੂੰ ਇਹ ਮੰਗ ਕਰਨਾ ਚਾਹੂੰਗਾ ਕਿ ਕਿਰਪਾ ਕਰਕੇ ਸਪੋਰਟਸ ਜਿਹੜੀ ਹੈ ਉਸ ਨੂੰ ਅੱਗੇ ਵਧਾਇਆ ਵਧਾਇਆ ਜਾਵੇ ਅਤੇ ਯੂਥ ਨੂੰ ਪ੍ਰਮੋਟ ਕੀਤਾ ਜਾਵੇ ਜਾਂ ਤਾਂ ਜੋ ਵੱਧ ਤੋਂ ਵੱਧ ਇਸ ਕੰਪੀਟੀਸ਼ਨ ਅਤੇ ਹੋਰ ਸਟੇਟ ਗੇਮਾਂ ਦੇ ਵਿੱਚ ਹਿੱਸਾ ਲੈਣ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਜੋ ਕਰਾਇਆ ਜਾ ਰਿਹਾ ਹੈ?
ਮੈਨੂੰ ਇਸ ਦੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿਉਂਕਿ ਬਹੁਤ ਜ਼ਿਆਦਾ ਪਲੇਅਰਾਂ ਦੇ ਉਤਸ਼ਾਹ ਦੇਖ ਕੇ ਅਤੇ ਇਕੱਠ ਦੇਖ ਕੇ ਮੇਰਾ ਜਿਹੜਾ ਦਿਲ ਆ ਉਹ ਬਹੁਤ ਜ਼ਿਆਦਾ ਖੁਸ਼ ਹੋਇਆ ਹੈਗਾ। ਐਂਡ ਮੈਂ ਚਾਹੁੰਦਾ ਹੈਗਾ ਕਿ ਅੱਗੇ ਵੀ ਇਸ ਤਰ੍ਹਾਂ ਹੀ ਸਾਡਾ ਕੰਪੀਟੀਸ਼ਨ ਚੱਲਦਾ ਰਹੇ ਤੇ ਹੋਰ ਵੀ ਲੋਕ ਜਿਹੜੇ ਇਸ ਦੇ ਨਾਲ ਵੱਧ ਤੋਂ ਵੱਧ ਜੁੜਨ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਕਰਾਇਆ ਜਾ ਰਿਹਾ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰਾ ਨਾਮ ਅਜੇ ਹੈ ਤੇ ਮੈਂ ਏਸ਼ੀਅਨ ਚੈਂਪੀਅਨ ਹਾਂ ਤੇ ਅੱਜ ਆਰਮ ਰੈਸਲਿੰਗ ਦਾ ਟੂਰਨਾਮੈਂਟ ਕ੍ਰਿਸ਼ਵੀਰ ਵੱਲੋਂ ਤੇ ਯੁਵਰਾਜ ਬੇਦੀ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਕਰਵਾਇਆ ਗਿਆ ਵਾ। ਬਹੁਤ ਹੀ ਸ਼ਾਨਦਾਰ ਕੰਪੀਟੀਸ਼ਨ ਕਰਵਾਇਆ ਇਹਨਾਂ ਨੇ ਤੇ ਬਹੁਤ ਬਹੁਤ ਦੂਰ ਤੋਂ ਲੜਕੇ ਆਏ ਨੇ ਖੇਡਣ ਲਈ। ਤੇ ਇਹ ਕੰਪੀਟੀਸ਼ਨ ਤੋਂ ਮਤਲਬ ਸ- ਸਰਕਾਰਾਂ ਨੂੰ ਵੀ ਇੱਦਾਂ ਦੇ ਕੰਪੀਟੀਸ਼ਨ ਇਵੈਂਟ ਕਰਵਾਉਣੇ ਚਾਹੀਦੇ ਆ ਤੇ ਸਪੋਰਟਸ ਸਿਸਟਮ 'ਚ ਉਹਨਾਂ ਨੂੰ ਸ- ਮਤਲਬ ਸਹੂਲਤਾਂ ਦੇਣੀਆਂ ਚਾਹੀਦੀਆਂ ਕਿ ਤਾਂ ਤਾਂ ਜੋ ਕਿ ਵੱਧ ਤੋਂ ਵੱਧ ਕੰਪੀਟੀਸ਼ਨ ਇਵੈਂਟ ਹੋ ਸਕਣ ਗੇਮਾਂ ਦੇ ਤੇ ਬੱਚੇ ਸਾਰੇ ਨਸ਼ਿਆਂ ਤੋਂ ਦੂਰ ਰਹਿਣ ਤੇ ਫਿਟਨੈਸ ਦੇ ਵੱਲ ਲੱਗੇ ਰਹਿਣ।
ਕਿੰਨੀਆਂ ਟੀਮਾਂ ਨੇ, ਕਿੰਨੇ ਨੌਜਵਾਨਾਂ ਨੇ ਭਾਗ ਲਿਆ, ਕਿੱਥੋਂ ਕਿੱਥੋਂ ਆਏ ਹੋ?
ਪੂਰੇ ਆਪਣੇ ਅ, ਪੰਜਾਬ ਦੇ ਡਿਸਟ੍ਰਿਕਟ ਤੋਂ ਸਾਰੇ ਪਲੇਅਰ ਆਏ ਹੋਏ ਨੇ। ਅੰਮ੍ਰਿਤਸਰ ਤੋਂ ਆਏ ਨੇ, ਜਲੰਧਰੋਂ ਆਏ, ਲੁਧਿਆਣੇ ਆਏ, ਨਵਾਂ ਸ਼ਹਿਰ, ਕਪੂਰਥਲਾ, ਸ਼੍ਰੀ ਮੁਕਤਸਰ ਸਾਹਿਬ ਤੋਂ ਵੀ ਬਹੁਤ ਸਾਰੇ ਲੜਕਿਆਂ ਜਿਨ੍ਹਾਂ ਨੇ ਪਲੇ ਕੀਤਾ ਵਾ। ਬਹੁਤ ਹੀ ਸ਼ਾਨਦਾਰ ਇੱਥੇ ਮਤਲਬ ਪ੍ਰੋਗਰਾਮ ਲੱਗਾ ਹੈ।
ਕੀ ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ ਕਿ ਕੀ ਕਹਿਣਾ?
ਇਹੀ ਹੈ, ਸਾਰੇ ਨੌਜਵਾਨਾਂ ਨੂੰ ਇਹੀ ਹੈ ਮਤਲਬ ਕਿ ਨਸ਼ੇ ਤੋਂ ਹਟ ਕੇ ਆਪਣਾ ਖੇਡਾਂ ਵੱਲ ਨੂੰ ਆਓ ਤੇ ਸਰਕਾਰਾਂ ਨੂੰ ਵੀ ਇਹੀ ਗੁਹਾਰ ਹੈਗੀ ਆ ਕਿ ਪਲੇਅਰਾਂ ਨੂੰ ਤੇ ਸਪੋਰਟਸ ਸਿਸਟਮ 'ਚ ਵੱਧ ਤੋਂ ਵੱਧ ਫੰਡਿੰਗ ਕੀਤੀ ਜਾਵੇ, ਜੋ ਕਿ ਪਲੇਅਰਾਂ ਨੂੰ ਸਹੂਲਤਾਂ ਮਿਲ ਸਕਣ ਇਸ ਚੀਜ਼ ਵਿੱਚ।